ਅੱਜ ਕੀ ਬਣਾਉਣੀ ਹੈ?
ਅੱਜ ਬਣਾਉਣੇ ਆਪਾਂ ਸਪੈਸ਼ਲੀ ਖਾਣਾ, ਰਾਜਸਥਾਨੀ ਖਾਣਾ। ਅੱਜ ਮੈਂ ਬਣਾਇਆ ਹੈਗਾ ਗਾਜਰਾਂ ਦੀ ਸਬਜ਼ੀ।
ਅੱਛਾ।
ਤੇ ਨਾਲ ਬਾਜਰੇ ਦੀ ਰੋਟੀ।
ਵਾਹ।
ਠੀਕ ਹੈ, ਥਾਲੀ ਸਜਾਉਨੇ ਆਪਾਂ ਹੁਣੇ, ਤੁਸੀਂ ਦੇਖਿਓ ਸਹੀ ਕਿਰਾ।
ਹੂੰ।
ਗਾਜਰਾਂ ਦੀ ਸਬਜ਼ੀ ਮਲਾਈ ਪਾ ਕੇ ਤੇ ਨਾਲ ਬਾਜਰੇ ਦੀਆਂ ਰੋਟੀਆਂ, ਠੀਕ ਹੈ।
ਠੀਕ। ਹੂੰ।
ਤੇ ਮੈਂ ਸਜਾਉਣੀ ਥਾਲੀ, ਫਿਰ ਤੁਹਾਨੂੰ ਥਾਲੀ ਸਜਾ ਕੇ ਦਿਖਾਉਣੀ ਆ।
ਚਲੋ ਬਣਾਓ ਬਣਾਓ। ਚਲੋ।
ਲਓ ਜੀ, ਆਪਾਂ ਰੋਟੀ ਵੇਲ ਕੇ ਪਾਤੀ ਇਹਦੇ ਉੱਤੇ, ਠੀਕ ਹੈ, ਤਵੀ ਤੇ।
ਹੂੰ। ਹੂੰ।
ਕਈ ਕਹਿ ਦਿੰਦੀਆਂ ਨੇ ਮੇਰੀਆਂ ਭੈਣਾਂ ਕਿ ਬਾਜਰੇ ਦੀ ਰੋਟੀ ਟੁੱਟ ਜਾਂਦੀ ਹੈ। ਜੇ ਤਾਂ ਆਪਾਂ ਬਾਹਲਾ ਨਿਰਾ ਹੀ ਬਾਜਰਾ ਬਣਾਉਣੇ ਆ, ਫਿਰ ਤਾਂ ਬਣਾਉਣੀ ਪੈਂਦੀ ਆਪਾਂ ਨੂੰ ਪਾਣੀ ਹੱਥ ਦੀ, ਠੀਕ ਹੈ।
ਹੂੰ। ਹੂੰ।
ਆਪਾਂ ਬਾਹਲਾ ਨਿਰਾ ਬਾਜਰਾ ਨਹੀਂ ਬਣਾਉਂਦੇ ਹੈਗੇ ਤਾਂ ਫਿਰ ਆਪਾਂ ਵਿੱਚ ਥੋੜਾ ਜਿਹਾ ਕਣਕ ਦਾ ਮਿਲਾਉਣੇ ਆ, ਫਿਰ ਚਕਲੇ ਵੇਲਣੇ ਤੇ ਵਧੀਆ ਬਣ ਜਾਂਦੀਆਂ ਨੇ। ਮੈਂ ਤਾਂ ਬਣਾ ਲੈਂਦੀ ਹੁੰਨੀ ਆ, ਆਪਣੀ ਬੀਬੀ ਵੀ ਇਸ ਤਰ੍ਹਾਂ ਬਣਾ ਲੈਂਦੇ ਸੀਗੇ। ਪਾਣੀ ਹੱਥ ਦੀ ਵੀ ਮੈਂ ਲਾ ਲੈਂਦੀ ਆ।
ਹੂੰ।
ਜੇ ਕੋਈ ਕਮੈਂਟ ਕਰੂਗਾ ਜ਼ਿਆਦਾ ਤਾਂ ਫਿਰ ਆਪਾਂ ਪਾਣੀ ਹੱਥ ਦੀਆਂ ਵੀ ਬਣਾ ਕੇ ਦਿਖਾਵਾਂਗੇ ਕਿਵੇਂ ਬਣਦੀਆਂ ਨੇ। ਲੋ ਜੀ, ਆਪਾਂ ਪਾਉਣ ਲੱਗ ਗਏ ਹੁਣ ਗਾਜਰਾਂ ਦੀ ਸਬਜ਼ੀ। ਆਪਾਂ ਆਪਦੇ ਹੁਣ ਬਾਟੀ ਭਰ ਲੈਣੀ ਹੈ ਤੇ ਖਾ ਲੈਣੀ ਹੈ, ਠੀਕ ਹੈ ਜੀ। ਉੱਤੇ ਪਾ ਲੈਣਾ ਆਪਾਂ, ਓਏ ਢੱਕਣ ਹੀ ਡਿੱਗ ਪਿਆ, ਚੱਲ ਕੋਈ ਨਹੀਂ, ਲਾ ਲਓ ਚੰਗਾ ਜਿਹਾ ਘਿਓ। ਉੱਤੇ ਪਾ ਲਿਆ ਘਿਓ ਤੇ ਰੋਟੀ ਤਿਆਰ ਹੋ ਰਹੀ ਹੈ। ਰੋਟੀ ਬਣ ਜਾਣ ਫਿਰ ਦਿਖਾਉਣੀ ਤੁਹਾਨੂੰ ਮੈਂ। ਲੋ ਜੀ, ਆਪਾਂ ਰਾੜ ਲੈਣੇ ਆ ਹੁਣ ਇਹਨੂੰ ਮੂੰਹ ਤੇ ਦੂਜੀ ਰੋਟੀ ਪਾ ਦਿੰਨੇ ਆ। ਮੈਂ ਕਹਿੰਦੀ ਆ ਕਿਆ ਬਾਤਾਂ ਨੇ, ਪਤਲੇ ਪਤਲੇ ਫੁਲਕੇ ਰਾੜ ਕੇ ਤੇ ਫੇਰ ਬਣਾਵਾਂਗੇ ਆਪਾਂ, ਕਿ ਨਹੀਂ? ਤੁਹਾਨੂੰ ਸਵਾਦ ਲੱਗਦੀ ਹੈ ਨਾ?
ਚਲੋ ਬਣਾਓ ਸ-
ਗਾਜਰਾਂ ਦੀ ਸਬਜ਼ੀ ਆਪਾਂ ਜਵੈਣ ਪਾ ਕੇ ਬਣਾਈ ਹੈ, ਜਵੈਣ ਪਾ ਕੇ ਤੇ ਵਿੱਚ ਪਾਇਆ ਥੋੜਾ ਜਿਹਾ ਗੁੜ।
ਹੂੰ।
ਮੈਨੂੰ ਲੱਗਦੀ ਹੈ ਸਵਾਦ।
ਆਹ ਕਿਆ ਬਾਤ ਹੈ।
ਜੇ ਤੁਸੀਂ ਰੈਸਪੀ ਕਹੋਗੇ ਭਾਈ ਕਮੈਂਟਾਂ 'ਚ ਦੱਸ ਦਿਓ, ਫਿਰ ਆਪਾਂ ਰੈਸਪੀ ਲੈ ਕੇ ਆਵਾਂਗੇ ਤੁਹਾਡੇ ਵਾਸਤੇ। ਮੈਨੂੰ ਤਾਂ ਗਾਜਰਾਂ ਦੀ ਸਬਜ਼ੀ ਦੇ ਵਿੱਚ ਜਿੰਨਾ ਚਿਰ ਅਜਵਾਇਣ ਤੇ ਗੁੜ ਨਾ ਪਾਵਾਂ, ਮੈਨੂੰ ਨਹੀਂ ਸਵਾਦ ਲੱਗਦੀ ਉਹਨਾਂ ਚਿਰ। ਆਹ ਦੇਖੋ ਹੁਣ ਰੋਟੀ ਵਧੀਆ ਆਪਣੀ ਰੜਕੀ ਨਾ।
ਹੂੰ। ਹੂੰ।
ਹੁਣ ਆਪਾਂ ਕੀ ਕਰਨਾ ਜੀ, ਇਹਨੂੰ ਗੈਸ ਨੂੰ ਕਰ ਦੇਣਾ ਘੱਟ ਤੇ ਰੋਟੀ ਲੈਣੀ ਆਪਣੀ ਚੋਪੜ ਵਧੀਆ ਜੀ, ਠੀਕ ਹੈ, ਵਧੀਆ ਚੋਪੜ ਲੈਣੀ ਹੈ।
ਹੂੰ। ਹੂੰ।
ਇੰਨੇ ਨੂੰ ਇਹ ਤਿਆਰ ਹੋ ਜੂਗੀ ਆਪਣੀ ਰੋਟੀ, ਇੰਨੇ ਮੈਂ ਪਲੇਟ ਚੱਕ ਲਾਂ ਇੱਕ ਵਾਰੀ, ਹੈ ਜੀ। ਤੇ ਨਾਲ ਧਰ ਲੈਣਾ ਫੁਲਕਾ ਤੇ ਨਾਲ ਆਪਾਂ ਦੂਜਾ ਫੁਲਕੇ ਦੀ ਤਿਆਰੀ ਕਰ ਲੈਣੀ ਹੈ। ਤੇ ਆਪਾਂ ਹੁਣ ਬਣਾ ਲੈਣਾ ਇਹਦਾ ਸਿਸਟਮ ਤਿਆਰ ਕਰ ਲੈਣਾ ਹੈਗਾ ਸਾਰਾ ਜੀ ਬਣਾਇਆ। ਹੁਣ ਇੱਕ ਫੁਲਕਾ ਆਪਾਂ ਹੁਣ ਆ ਲਓ ਜੀ ਹੋਰ ਰਾੜ ਲਿਆ।
ਹੂੰ।
ਹੂੰ
ਹੂੰ।
ਲਓ ਜੀ, ਦੇਖਿਆ ਰੜ ਰੜ ਕੇ ਆਉਂਦੇ ਫੁਲਕੇ। ਹੂੰ ਆਪਾਂ ਕਰ ਲਈ ਜੀ ਪਲੇਟ ਤਿਆਰ। ਆਪਾਂ ਹੁਣ ਲੈ ਕੇ ਚੱਲੇ ਆ ਖਾਣ ਵਾਸਤੇ ਬੱਚਿਆਂ ਦੇ, ਉਹਨਾਂ ਨੂੰ ਫੜਾ ਕੇ ਆਉਣੀ ਇੱਕ ਵਾਰੀ। ਮੇਰਾ ਤਾਂ ਅਜੇ ਸਮਾਨ ਪਿਆ ਸਾਰਾ ਹੀ। ਆਹ ਦੇਖੋ ਜੀ ਤੁਸੀਂ ਗਾਜਰਾਂ ਦੀ ਸਬਜ਼ੀ ਦੁੱਧ ਪਾ ਕੇ ਤੇ ਵਿੱਚ ਘਿਓ ਪਾ ਕੇ, ਤੇ ਆਹ ਦੇਖੋ ਜੀ ਬਾਜਰੇ ਦੀਆਂ ਰੋਟੀਆਂ। ਤੁਹਾਨੂੰ ਆਪਣਾ ਦੇਸੀ ਖਾਣਾ ਕਿਵੇਂ ਲੱਗਿਆ, ਪਲੀਜ਼ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਅਗਰ ਤੁਹਾਨੂੰ ਗਾਜਰਾਂ ਦੀ ਜਮੈਣ ਵਾਲੀ, ਗੁੜ ਵਾਲੀ ਰੈਸਪੀ ਚਾਹੀਦੀ ਹੈ ਤਾਂ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ। ਓਕੇ ਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।